ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 245 ਤੋਂ ਲੈ ਕੇ 248 ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਪਹਿਲਾਂ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਹੈ, ਫਿਰ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ। ਗਉੜੀ ਮਹੱਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੁੱਤਰ ਤਰਿਆ ਜਾਏ। RAM ਨਾਮ ਕਰ ਬੋਹਿਥਾ ਜੀਉ, ਸ਼ਬਦ ਖੇਵਟ ਵਿੱਚ ਪਾਏ। ਸ਼ਬਦ ਖੇਵਟ ਵਿੱਚ ਪਾਏ, ਹਰ ਆਪ ਲੰਘਾਏ। ਇਨ ਬਿਧ ਦੁੱਤਰ ਤਰੀਐ। ਗੁਰਮੁਖ ਭਗਤ ਪ੍ਰਾਪਤ ਹੋਵੈ, ਜੀਵਤਿਆਂ ਇਉ ਮਰੀਐ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਇਸ ਸੰਸਾਰ ਦੇ ਵਿੱਚ ਕਹਿੰਦੇ ਜਿਹੜਾ ਮਾਇਆ ਰੂਪੀ ਸਰੋਵਰ ਆ, ਉਹ ਬੜਾ ਜ਼ੋਰ ਵਾਲਾ ਹੈ, ਬਹੁਤ ਨੱਕੋ ਨੱਕ ਭਰਿਆ ਹੈ, ਤੇ ਇਹ ਸੰਸਾਰ ਸਾਗਰ ਫਿਰ ਕਿਵੇਂ ਤਰ ਹੋ ਜਾਏ। ਫਿਰ ਕਹਿੰਦੇ RAM ਦੇ ਨਾਮ ਨੂੰ ਜਹਾਜ਼ ਬਣਾ ਲਓ, ਵਿੱਚ ਕਹਿੰਦੇ ਗੁਰੂ ਦੇ ਸ਼ਬਦ ਨੂੰ ਮਲਾਹ ਬਣਾ ਕੇ ਬਿਠਾ ਲਓ। ਜਦੋਂ ਗੁਰੂ ਦਾ ਸ਼ਬਦ ਮਲਾਹ ਬਣਦਾ ਤਾਂ ਫੇਰ ਕਹਿੰਦੇ ਪਰਮਾਤਮਾ ਆਪ ਹੀ ਇਸ ਸੰਸਾਰ ਸਾਗਰ ਤੋਂ ਜੀਵ ਨੂੰ ਤਾਰ ਦਿੰਦੇ ਨੇ। ਕਹਿੰਦੇ ਜਦੋਂ ਗੁਰੂ ਦੇ ਸਨਮੁਖ ਰਹਿ ਕੇ ਜੀਵ ਨੂੰ ਭਗਤੀ ਪ੍ਰਾਪਤ ਹੁੰਦੀ ਆ ਪਰਮਾਤਮਾ ਦੀ, ਫੇਰ ਕਹਿੰਦੇ ਉਹ ਜੀਵ ਜੀਵਤਿਆਂ ਮਰ ਰਹਿਣ ਵਾਲੀ, ਉਹ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਮਾਇਆ ਵੱਲੋਂ, ਵਿਕਾਰਾਂ ਵੱਲੋਂ, ਹਰ ਇੱਕ ਚੀਜ਼ ਵੱਲੋਂ ਖਲਾਸੀ ਪਾ ਲੈਂਦਾ। ਫਿਰ ਉਹਦਾ ਜੀਵਦਿਆਂ ਕਹਿੰਦੇ ਵੀ ਜਿਹੜੀ ਉਹਨੂੰ ਮੁਕਤੀ ਮਿਲ ਜਾਂਦੀ ਆ। ਖਿਨ ਮਹਿ RAM ਨਾਮ ਕਿਲਵਿਖ ਕਾਟੇ, ਭਏ ਪਵਿੱਤ ਸਰੀਰਾ। ਨਾਨਕ RAM ਨਾਮ ਨਿਸਤਾਰਾ, ਕੰਚਨ ਭਏ ਮਨੂਰਾ। ਕਹਿੰਦੇ ਪਰਮਾਤਮਾ ਦਾ ਨਾਮ ਲੈਣ ਦੇ ਨਾਲ ਇੱਕ ਪਲ ਵਿੱਚ ਸਾਰੇ ਪਾਪ ਕੱਟ ਹੋ ਜਾਂਦੇ ਨੇ ਤੇ ਜੀਵ ਦਾ ਸਰੀਰ ਪਵਿੱਤਰ ਹੋ ਜਾਂਦਾ। ਨਾਨਕ ਜੀ ਕਹਿੰਦੇ ਨੇ ਸਿਰਫ ਨਾਮ ਦੇ ਨਾਲ, RAM ਦੇ, ਪਰਮਾਤਮਾ ਦੇ ਨਾਮ ਦੇ ਨਾਲ ਹੀ ਇਸ ਸੰਸਾਰ ਸਾਗਰ ਨੂੰ ਤਰਿਆ ਜਾਂਦਾ। ਜਿਸ ਤਰ੍ਹਾਂ ਕਹਿੰਦੇ ਜੰਗਾਲਿਆ ਹੋਇਆ ਲੋਹਾ ਹੁੰਦਾ ਨਾ, ਵੀ ਉਹ ਸੋਨੇ ਵਾਂਗੂ ਹੋ ਜਾਂਦਾ।
ਜਦੋਂ ਉਹਨੂੰ ਸ਼ੁੱਧ ਕੀਤਾ ਜਾਂਦਾ। ਤੇ ਇਸ ਤਰ੍ਹਾਂ ਹੀ ਕਹਿੰਦੇ ਵੀ ਪਰਮਾਤਮਾ ਦੇ ਨਾਮ ਦੇ ਨਾਲ ਜੀਵ ਨੇ ਪਵਿੱਤਰ ਹੋ ਕੇ ਇਸ ਸੰਸਾਰ ਸਾਗਰ ਤੋਂ ਤਰ ਜਾਣਾ। ਵਾਹਿਗੁਰੂ ਜੀ। ਇਸਤਰੀ ਪੁਰਖ ਕਾਮ ਵਿਆਪੇ, ਜੀਉ RAM ਨਾਮ ਕੀ ਬਿਧ ਨਹੀਂ ਜਾਣੀ। ਮਾਤ ਪਿਤਾ ਸੁਤ ਭਾਈ ਖਰੇ ਪਿਆਰੇ, ਜੀਉ ਡੂਬ ਮੁਏ ਬਿਨ ਪਾਣੀ। ਕਹਿੰਦੇ ਕੀ ਇਸਤਰੀ ਆ, ਕੀ ਪੁਰਖ ਆ, ਕਹਿੰਦੇ ਸੰਸਾਰ ਦੇ ਵਿੱਚ ਸਾਰੇ ਹੀ ਕਹਿੰਦੇ ਇਹਨਾਂ ਨੂੰ ਕਾਮ ਵਾਸ਼ਨਾ ਦੇ ਵਿੱਚ ਕਹਿੰਦੇ ਜ਼ਿਆਦਾ ਗਲਤਾਨ ਨੇ ਤੇ ਪਰਮਾਤਮਾ ਦੇ ਨਾਮ ਲੈਣ ਦਾ ਕਹਿੰਦੇ ਇਹਨਾਂ ਨੇ ਢੰਗ ਨਹੀਂ ਸਿੱਖਿਆ। ਉਹ ਕਹਿੰਦੇ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਅਪਣਾਇਆ ਨਹੀਂ ਕਿ ਪਰਮਾਤਮਾ ਦਾ ਨਾਮ ਲੈਣਾ। ਕਹਿੰਦੇ ਮਾਤਾ ਪਿਤਾ ਪੁੱਤਰ ਭਾਈ ਕਹਿੰਦੇ ਹੋਰ ਸਕੇ ਸੰਬੰਧੀਆਂ ਦੇ ਮੋਹ ਦੇ ਵਿੱਚ ਡੁੱਬ ਇਸ ਤਰ੍ਹਾਂ ਰਹੇ ਨੇ ਕਿ ਜਿਸ ਤਰ੍ਹਾਂ ਜੀਵ ਪਾਣੀ ਵਿੱਚ ਡੁੱਬ ਕੇ ਮਰ ਜਾਂਦਾ। ਇਹ ਕਹਿੰਦੇ ਮਾਇਆ ਦੇ ਉਹਨਾਂ ਸਾਰਿਆਂ ਦੇ ਕਹਿੰਦੇ ਆਪਣੇ ਸਾਕ ਸੰਬੰਧੀਆਂ ਦੇ ਮੋਹ ਦੇ ਵਿੱਚ ਡੁੱਬ ਕੇ ਮਰ ਰਹੇ ਨੇ ਬਿਨਾਂ ਪਾਣੀ ਤੋਂ। ਡੂਬ ਮੂਏ ਬਿਨ ਪਾਣੀ ਗਤ ਨਹੀਂ ਜਾਣੀ, ਹਉਮੈ ਤਾਤ ਸੰਸਾਰੇ। ਜੋ ਆਇਆ ਸੋ ਸਭ ਕੋ ਜਾਸੀ, ਉਬਰੇ ਗੁਰ ਵਿਚਾਰੇ। ਕਹਿੰਦੇ ਇਸ ਤਰ੍ਹਾਂ ਇਹ ਬਿਨਾਂ ਪਾਣੀ ਤੋਂ ਮੋਹ ਦੇ ਪਾਣੀ ਦੇ ਵਿੱਚ ਕਹਿੰਦੇ ਡੁੱਬ ਕੇ ਮਰ ਰਹੇ ਨੇ। ਕਹਿੰਦੇ ਇੱਕ ਹਉਮੈ ਦੀ ਕਹਿੰਦੇ ਜਿਹੜੀ ਬਿਮਾਰੀ ਹੈ ਉਹ ਸੰਸਾਰ ਦੇ ਵਿੱਚ ਜੀਵਾਂ ਨੂੰ ਲੱਗੀ ਹੋਈ ਹੈ। ਕਹਿੰਦੇ ਜਿਹੜੇ ਵੀ ਜੀਵ ਸੰਸਾਰ 'ਤੇ ਆਉਂਦੇ ਨੇ ਉਹ ਇਸ ਤਰ੍ਹਾਂ ਹੀ ਕਹਿੰਦੇ ਵਿਕਾਰਾਂ 'ਚ, ਮਾਇਆ 'ਚ ਡੁੱਬ ਕੇ ਆਪਣਾ ਜੀਵਨ ਵਿਅਰਥ ਗਵਾਉਂਦੇ ਨੇ। ਸਿਰਫ ਉਹੀ ਸੰਸਾਰ ਸਾਗਰ ਤੋਂ ਤਰਦੇ ਨੇ ਜੋ ਗੁਰੂ ਦੇ ਰਾਹੀਂ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਪਰਮਾਤਮਾ ਦੇ ਨਾਮ ਦੀ ਵਿਚਾਰ ਕਰਦੇ ਨੇ। ਵਾਹਿਗੁਰੂ ਜੀ। ਗੁਰਮੁਖ ਹੋਵੈ RAM ਨਾਮ ਵਖਾਣੈ, ਆਪ ਤਰੈ ਕੁਲ ਤਾਰੇ। ਨਾਨਕ ਨਾਮ ਵਸੈ ਘਟ ਅੰਤਰ, ਗੁਰਮਤਿ ਮਿਲੇ ਪਿਆਰੇ। ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਆਪ ਵੀ ਤਰਦੇ ਨੇ, ਆਪਣੀਆਂ ਕੁੱਲਾਂ ਨੂੰ ਵੀ ਤਾਰ ਲੈਂਦੇ ਨੇ। ਨਾਨਕ ਜੀ ਕਹਿੰਦੇ ਨੇ ਪਰਮਾਤਮਾ ਦਾ ਨਾਮ ਹਰ ਘਟ ਦੇ ਵਿੱਚ ਹੈ, ਹਰ ਇੱਕ ਦੇ ਸਰੀਰ ਦੇ ਵਿੱਚ, ਹਿਰਦੇ ਵਿੱਚ ਹੈ। ਪਰ ਕਹਿੰਦੇ ਗੁਰੂ ਦੀ ਮੱਤ 'ਤੇ ਚੱਲ ਕੇ ਜੀਵ ਨੂੰ ਇਸ ਚੀਜ਼ ਦਾ ਅਹਿਸਾਸ ਹੁੰਦਾ, ਫਿਰ ਜੀਵ ਦਾ ਮਿਲਾਪ ਪਰਮਾਤਮਾ ਨਾਲ ਹੁੰਦਾ। RAM ਨਾਮ ਬਿਨ ਕੋ ਥਿਰ ਨਾਹੀ, ਜੀਉ ਬਾਜੀ ਹੈ ਸੰਸਾਰਾ। ਦ੍ਰਿੜ ਭਗਤ ਸੱਚੀ ਜੀਉ, RAM ਨਾਮ ਵਾਪਾਰਾ।
ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਛ ਵੀ ਸਦਾ ਰਹਿਣ ਵਾਲਾ ਨਹੀਂ। ਇਹ ਜੋ ਸੰਸਾਰ ਦੀ ਖੇਡ ਹੈ, ਇਹ ਤੇ ਬਹੁਤ ਥੋੜ੍ਹ ਚਿਰ ਹੀ ਹੈ। ਕਹਿੰਦੇ ਸੱਚੀ ਪਰਮਾਤਮਾ ਦੀ ਭਗਤੀ ਦ੍ਰਿੜ ਕਰਨੀ ਚਾਹੀਦੀ ਹੈ ਜੀਵ ਨੂੰ ਤੇ ਰਾਮ ਦੇ ਨਾਮ ਦਾ ਵਣਜ ਕਰਨਾ ਚਾਹੀਦਾ ਹੈ, ਜੋ ਸਭ ਕੁਝ ਸੱਚਾ ਹੈ। ਰਾਮ ਦਾ ਨਾਮ ਸੱਚਾ ਹੈ, ਰਾਮ ਸੱਚਾ ਹੈ, ਬਾਕੀ ਜੋ ਸੰਸਾਰ ਹੈ ਇਹ ਤੇ ਮਤਲਬ ਤਿਲਕਣਬਾਜ਼ੀ ਦੀ ਖੇਡ ਹੈ। ਰਾਮ ਨਾਮ ਵਾਪਾਰਾ ਅਗੰਮ ਅਪਾਰਾ, ਗੁਰਮਤਿ ਧਨ ਪਾਈਐ। ਸੇਵਾ ਸੁਰਤ ਭਗਤ ਇਹ ਸਾਚੀ, ਵਿੱਚੋਂ ਆਪ ਗਵਾਈਐ। ਕਹਿੰਦੇ ਰਾਮ ਦੇ ਨਾਮ ਦਾ ਵਪਾਰ ਤੇ ਕਹਿੰਦੇ ਇਹ ਜੋ ਹੈ ਗੁਰੂ ਦੀ ਮੱਤ ਤੇ ਚੱਲ ਕੇ ਹੀ ਕਹਿੰਦੇ ਇਹ ਧਨ ਪਰਮਾਤਮਾ ਦੇ ਨਾਮ ਰੂਪੀ ਪਾਇਆ ਜਾ ਸਕਦਾ। ਇਹ ਧਨ ਜੋ ਉਸ ਪਰਮਾਤਮਾ ਦੇ ਨਾਮ ਦਾ ਜੋ ਸਾਡੀ ਪਹੁੰਚ ਤੋਂ ਪਰੇ ਹੈ, ਜੋ ਬੇਅੰਤ ਅਪਾਰ ਸੁਆਮੀ ਹੈ। ਕਹਿੰਦੇ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜਨੀ, ਪਰਮਾਤਮਾ ਦੀ ਭਗਤੀ ਕਰਨੀ, ਇਹੀ ਸੱਚੀ ਕਾਰ ਹੈ ਤੇ ਇਹਦੇ ਨਾਲ ਹੀ ਜੀਵ ਆਪਣੇ ਅੰਦਰੋਂ ਆਪਾ ਭਾਵ ਗਵਾ ਸਕਦਾ ਹੈ। ਹਮ ਮਤਹੀਣ ਮੂਰਖ ਮੁਗਧ ਅੰਧੇ, ਸਤਿਗੁਰ ਮਾਰਗ ਪਾਏ। ਨਾਨਕ ਗੁਰਮੁਖ ਸ਼ਬਦ ਸੁਹਾਵੇ, ਅਨਦਿਨ ਹਰ ਗੁਣ ਗਾਏ। ਕਹਿੰਦੇ ਅਸੀਂ ਜੀਵ ਮਤਹੀਣ ਆ, ਸਾਡੀ ਕਹਿੰਦੇ ਬੁੱਧੀ ਬਹੁਤਾ ਕੰਮ ਨਹੀਂ ਕਰਦੀ, ਅਸੀਂ ਮੂਰਖ ਮੁਗਧ ਅਜਾਣ ਹਾਂ, ਮਾਇਆ ਦੇ ਵਿੱਚ ਅੰਨ੍ਹੇ ਹੋਏ ਹਾਂ, ਸਾਨੂੰ ਸਤਿਗੁਰ ਹੀ ਸਹੀ ਰਸਤੇ ਤੇ ਪਾ ਸਕਦੇ ਨੇ। ਨਾਨਕ ਜੀ ਕਹਿੰਦੇ ਨੇ ਜੋ ਜੀਵ ਗੁਰੂ ਦੀ ਸ਼ਰਨ ਆਉਂਦੇ ਨੇ, ਉਹ ਸ਼ਬਦ ਦੇ ਰਾਹੀਂ, ਗੁਰੂ ਦੇ ਰਾਹੀਂ ਆਤਮਿਕ ਜੀਵਨ ਨੂੰ ਸੋਹਣਾ ਬਣਾ ਲੈਂਦੇ ਨੇ। ਉਹ ਹਰ ਰੋਜ਼ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ। ਆਪ ਕਰਾਏ ਕਰੇ ਆਪ ਜੀਉ, ਆਪੇ ਸ਼ਬਦ ਸਵਾਰੇ। ਆਪੇ ਸਤਿਗੁਰ ਆਪ ਸ਼ਬਦ ਜੀਉ, ਜੁਗ ਜੁਗ ਭਗਤ ਪਿਆਰੇ। ਫਿਰ ਕਹਿੰਦੇ ਭਾਈ ਜੀਵ ਦੇ ਵੀ ਕੀ ਵੱਸ ਆ, ਜੋ ਕੁਛ ਕਰਦਾ ਕਰਾਉਂਦਾ ਉਹ ਪਰਮਾਤਮਾ ਹੀ ਹੈ। ਪਰਮਾਤਮਾ ਆਪੇ ਹੀ ਜੀਵ ਦਾ ਮਨ ਆਪਦੇ ਚਰਨਾਂ 'ਚ ਲਾਉਂਦਾ, ਗੁਰੂ ਦੇ ਸ਼ਬਦ ਰਾਹੀਂ ਉਹਦੇ ਜੀਵਨ ਨੂੰ ਸੋਹਣਾ ਬਣਾਉਂਦਾ, ਆਪੇ ਹੀ ਸਤਿਗੁਰ ਦੇ ਨਾਲ ਮੇਲ ਕਰਾਉਂਦਾ, ਆਪੇ ਹੀ ਸਤਿਗੁਰ ਦਾ ਸ਼ਬਦ ਜੀਵ ਦੇ ਮਨ 'ਚ ਚੰਗਾ ਲੱਗਣ ਲਾਉਂਦਾ। ਤੇ ਕਹਿੰਦੇ ਹਰ ਇੱਕ ਯੁੱਗ ਦੇ ਵਿੱਚ ਆਪਣੇ ਭਗਤਾਂ ਨੂੰ ਪਿਆਰ ਕਰਦਾ ਆਇਆ ਹੈ।
ਜੁਗ ਜੁਗ ਭਗਤ ਪਿਆਰੇ, ਹਰ ਆਪ ਸਵਾਰੇ, ਆਪੇ ਭਗਤੀ ਲਾਏ। ਆਪੇ ਦਾਨਾ ਆਪੇ ਬੀਨਾ, ਆਪੇ ਸੇਵ ਕਰਾਏ। ਕਹਿੰਦੇ ਹਰ ਇੱਕ ਯੁੱਗ ਦੇ ਵਿੱਚ ਪਰਮਾਤਮਾ ਨੂੰ ਆਪਣੇ ਭਗਤ ਪਿਆਰੇ ਲੱਗਦੇ ਨੇ। ਉਹਨਾਂ ਨੂੰ ਕਹਿੰਦੇ ਆਪ ਹੀ ਉਹਨਾਂ ਦੇ ਜੀਵਨ ਨੂੰ ਸਵਾਰਦਾ, ਗੁਰੂ ਨੂੰ ਮਿਲਾ ਕੇ ਤੇ ਆਪਣੀ ਭਗਤੀ ਦੇ ਨਾਲ ਉਹਨਾਂ ਦਾ ਪਿਆਰ ਪਾਉਂਦਾ। ਕਹਿੰਦੇ ਆਪੇ ਕਹਿੰਦੇ ਸਭ ਦੇ ਅੰਤਰ ਦੀ ਜਾਣਨ ਵਾਲਾ, ਕਹਿੰਦੇ ਆਪੇ ਸਭ ਨੂੰ ਪਰਖਣ ਵਾਲਾ, ਕਹਿੰਦੇ ਆਪਣੀ ਸੇਵਾ ਵਿੱਚ ਵੀ ਆਪ ਹੀ ਲਾਉਂਦਾ ਜੀਵ ਨੂੰ। ਆਪੇ ਗੁਣ ਦਾਤਾ ਅਵਗਣ ਕਾਟੈ, ਹਿਰਦੈ ਨਾਮ ਵਸਾਏ। ਨਾਨਕ ਸਦ ਬਲਿਹਾਰੀ ਸੱਚੇ ਵਿਟੋਂ, ਆਪੇ ਕਰੇ ਕਰਾਏ। ਕਹਿੰਦੇ ਆਪ ਹੀ ਪਰਮਾਤਮਾ ਜੀ ਗੁਣਾਂ ਦਾ ਦਾਤਾ, ਜੀਵ ਨੂੰ ਗੁਣ ਦੇਣ ਵਾਲਾ, ਔਗਣ ਕੱਟਦਾ, ਹਿਰਦੇ ਵਿੱਚ ਨਾਮ ਵਸਾਉਂਦਾ। ਨਾਨਕ ਜੀ ਕਹਿੰਦੇ ਵੀ ਮੈਂ ਉਸ ਸੱਚੇ ਤੋਂ ਬਲਿਹਾਰੇ ਜਾਵਾਂ। ਕਹਿੰਦੇ ਜੋ ਕੁਛ ਕਰ ਕਰਾ ਰਿਹਾ ਉਹ ਆਪੇ ਹੀ ਕਰ ਕਰਾ ਰਿਹਾ, ਹੋਰ ਦੂਜਾ ਕੋਈ ਕਰਤਾ ਨਹੀਂ ਹੈ। ਗੌੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ, ਹਰ ਨਾਮ ਧਿਆਏ। ਮੰਝੋਂ ਦੂਰ ਨ ਜਾਹੇ ਪਿਰਾ ਜੀਉ, ਘਰ ਬੈਠਿਆਂ ਹਰ ਪਾਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਹੇ ਮੇਰੀ ਜਿੰਦੇ, ਪਰਮਾਤਮਾ ਦਾ ਨਾਂ ਧਿਆ। ਤੈਨੂੰ ਕਹਿੰਦੇ ਆਪਣੇ ਅੰਦਰੋਂ ਕਿਤੇ ਜਾਣ ਦੀ ਬਾਹਰ ਲੋੜ ਨਹੀਂ ਗੀ, ਤੈਨੂੰ ਘਰ ਬੈਠਿਆਂ ਹੀ ਪਰਮਾਤਮਾ ਦਾ ਮਿਲਾਪ ਹੋ ਜਾਣਾ, ਬਸ ਉਹਦਾ ਨਾਮ ਧਿਆ। ਕਹਿੰਦੇ ਘਰ ਬੈਠਿਆਂ ਹਰ ਪਾਏ, ਸਦਾ ਚਿਤ ਲਾਏ, ਸਹਜੇ ਸਤ ਸੁਭਾਏ। ਗੁਰ ਕੀ ਸੇਵਾ ਖਰੀ ਸੁਖਾਲੀ, ਜਿਸਨੋ ਆਪ ਕਰਾਏ। ਕਹਿੰਦੇ ਜਦੋਂ ਤੇਰਾ ਚਿੱਤ ਪਰਮਾਤਮਾ ਦੇ ਨਾਲ ਲੱਗ ਜੂਗਾ, ਤੂੰ ਆਤਮਿਕ ਅਡੋਲਤਾ ਵਿੱਚ ਟਿਕ ਕੇ ਪਰਮਾਤਮਾ ਨੂੰ ਆਪਣੇ ਹਿਰਦੇ ਘਰ ਵਿੱਚੋਂ ਹੀ ਲੱਭ ਲੈਣਾ। ਕਹਿੰਦੇ ਗੁਰੂ ਦੀ ਸੇਵਾ ਕਰਨ ਦੇ ਨਾਲ ਜੀਵ ਨੂੰ ਬਹੁਤ ਸੁੱਖ ਮਿਲਦਾ, ਪਰ ਕਹਿੰਦੇ ਜੀਵ ਤਾਂ ਹੀ ਗੁਰੂ ਦੀ ਸੇਵਾ ਕਰਦਾ ਜਿਹਦੇ ਕੋਲੋਂ ਪਰਮਾਤਮਾ ਕਰਵਾਉਂਦਾ। ਨਾਮੋ ਬੀਜੇ ਨਾਮੋ ਜੰਮੈ, ਨਾਮੋ ਮਨ ਵਸਾਏ। ਨਾਨਕ ਸੱਚ ਨਾਮ ਵਡਿਆਈ, ਪੂਰਬ ਲਿਖਿਆ ਪਾਏ।
ਜੋ ਜੀਵ ਕਹਿੰਦੇ ਪਰਮਾਤਮਾ ਦੇ ਨਾਮ ਦਾ ਬੀਜ ਹਿਰਦੇ ਵਿੱਚ ਬੀਜਦੇ ਨੇ, ਫਿਰ ਨਾਮ ਹੀ ਜੰਮਦਾ, ਨਾਮ ਨੂੰ ਹੀ ਮਨ ਵਿੱਚ ਵਸਾਉਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਸੱਚੇ ਨਾਮ ਦੇ ਨਾਲ ਉਹਨਾਂ ਨੂੰ ਲੋਕ ਪਰਲੋਕ ਵਿੱਚ ਵਡਿਆਈ ਮਿਲਦੀ ਆ। ਉਹਨਾਂ ਦੇ ਕਹਿੰਦੇ ਜੋ ਪੂਰਬਲੇ ਚੰਗੇ ਕਰਮ ਨੇ, ਉਹਨਾਂ ਦਾ ਸੰਸਕਾਰ ਉਹਨਾਂ ਦੇ ਮੱਥੇ ਤੇ ਉੱਘੜ ਪੈਂਦਾ, ਜੋ ਨਾਮ ਜਪਦੇ ਨੇ। ਹਰ ਕਾ ਨਾਮ ਮੀਠਾ ਪਿਰਾ ਜੀਉ, ਜਾ ਚਾਖੈ ਚਿਤ ਲਾਏ। ਰਸਨਾ ਹਰ ਰਸ ਚਾਖ ਮੁਏ ਜੀਉ, ਅਨ ਰਸ ਸਾਦ ਗਵਾਏ। ਕਹਿੰਦੇ ਹਰੀ ਦਾ ਨਾਮ ਹੇ ਮੇਰੀ ਜਿੰਦੇ ਬੜਾ ਮਿੱਠਾ, ਕਹਿੰਦੇ ਜੇ ਚੱਖੇਂਗੀ ਚਿੱਤ ਲਾ ਕੇ ਫੇਰ ਹੀ ਤੂੰ ਇਹਦਾ ਸਵਾਦ ਚੱਖ ਸਕਦੀ ਆਂ, ਤੈਨੂੰ ਪਤਾ ਲੱਗੇਗਾ ਕਿ ਮਿੱਠਾ। ਕਹਿੰਦੇ ਹੇ ਮੇਰੀ ਜਿਹਬਾ, ਹਰੀ ਦਾ ਰਸ ਚੱਖ, ਕਹਿੰਦੇ ਹੇ ਮੋਈਏ ਜੀਭੇ, ਕਹਿੰਦੇ ਹਰੀ ਦੇ ਨਾਮ ਦਾ ਰਸ ਚੱਖ। ਜਦੋਂ ਕਹਿੰਦੇ ਹਰੀ ਦੇ ਨਾਮ ਦਾ ਰਸ ਚੱਖ ਲੇਂਗੀ ਨਾ, ਤਾਂ ਬਾਕੀ ਸਾਰੇ ਰਸ ਤੈਨੂੰ ਫਿੱਕੇ ਲੱਗਣਗੇ, ਤੂੰ ਉਹਨਾਂ ਦੀ ਇੱਛਾ ਨਹੀਂ ਕਰੇਂਗੀ। ਸਦਾ ਹਰ ਰਸ ਪਾਏ ਜਾ ਹਰ ਭਾਏ, ਰਸਨਾ ਸ਼ਬਦ ਸੁਹਾਏ। ਨਾਮ ਧਿਆਏ ਸਦਾ ਸੁਖ ਪਾਏ, ਨਾਮ ਰਹੇ ਲਿਵ ਲਾਏ। ਕਹਿੰਦੇ ਜਦੋਂ ਪਰਮਾਤਮਾ ਨੂੰ ਇਸ ਤਰ੍ਹਾਂ ਕਰਨਾ ਚੰਗਾ ਲੱਗਦਾ, ਫਿਰ ਕਹਿੰਦੇ ਉਹ ਜੀਵ ਹਰੀ ਦੇ ਰਸ ਨੂੰ ਪ੍ਰਾਪਤ ਕਰਦਾ ਤੇ ਉਹਦੀ ਰਸਨਾ ਕਹਿੰਦੇ ਸ਼ਬਦ ਦੇ ਨਾਲ ਸੋਹਣੀ ਬਣ ਜਾਂਦੀ ਹੈ। ਉਹ ਸਦਾ ਨਾਮ ਧਿਆਉਂਦਾ ਤੇ ਫਿਰ ਉਹਨੂੰ ਆਨੰਦ ਮਿਲਦਾ, ਉਹ ਪਰਮਾਤਮਾ ਦੇ ਨਾਮ ਵਿੱਚ ਸਦਾ ਲੀਨ ਹੋਇਆ ਰਹਿੰਦਾ। ਨਾਮੇ ਉਪਜੈ ਨਾਮੇ ਬਿਨਸੈ, ਨਾਮੇ ਸੱਚ ਸਮਾਏ। ਨਾਨਕ ਨਾਮ ਗੁਰਮਤਿ ਪਾਈਐ, ਆਪੇ ਲਏ ਲਵਾਏ। ਕਹਿੰਦੇ ਉਸ ਜੀਵ ਦੇ ਅੰਦਰ ਪਰਮਾਤਮਾ ਦੇ ਨਾਮ ਲਈ ਪਿਆਰ ਉਪਜਦਾ ਹੈ ਤੇ ਅੰਦਰੋਂ ਵਿਕਾਰ ਨਾਮ ਦੇ ਨਾਲ ਖਤਮ ਹੁੰਦੇ ਨੇ। ਫਿਰ ਉਹ ਜੀਵ ਕਹਿੰਦੇ ਸਦਾ ਸੱਚ ਦੇ ਵਿੱਚ ਸਮਾਇਆ ਰਹਿੰਦਾ ਹੈ। ਨਾਨਕ ਜੀ ਕਹਿੰਦੇ ਨੇ, ਗੁਰੂ ਦੀ ਮੱਤ ਤੇ ਚੱਲ ਕੇ ਹੀ ਪਰਮਾਤਮਾ ਦਾ ਨਾਮ ਪਾ ਸਕੀਦਾ ਹੈ ਤੇ ਪਰਮਾਤਮਾ ਆਪ ਹੀ ਜੀਵ ਨੂੰ ਨਾਮ ਦੇ ਨਾਲ ਜੋੜਦਾ ਹੈ। ਇਹ ਵਿਡਾਣੀ ਚਾਕਰੀ ਪਿਰਾ ਜੀਉ, ਧਨ ਛੋਡ ਪਰਦੇਸ ਸਿਧਾਏ। ਦੂਜੈ ਕਿਨੈ ਸੁਖ ਨਾ ਪਾਇਓ ਪਿਰਾ ਜੀਉ, ਵਿਖਿਆ ਲੋਭ ਲੁਭਾਏ। ਕਹਿੰਦੇ ਜਿਸ ਤਰ੍ਹਾਂ ਮਾਇਆ ਦੇ ਵਿੱਚ ਜੀਵ ਲੱਗੇ ਹੋਏ ਨੇ, ਕਹਿੰਦੇ ਇਹ ਇਸ ਤਰ੍ਹਾਂ ਜਿਵੇਂ ਕੋਈ ਇਨਸਾਨ ਸੰਸਾਰਕ ਮਤਲਬ ਪਤੀ ਦੂਜੀ ਕਿਸੇ ਮਤਲਬ ਪੈਸੇ ਦੀ ਖਾਤਰ ਹੋਰ ਨੌਕਰੀ ਕਰਨ ਦੇ ਲਈ ਆਪਣੀ ਇਸਤਰੀ ਨੂੰ ਛੱਡ ਕੇ ਘਰੋਂ ਬਾਹਰ ਜਾਏ, ਇਸ ਤਰ੍ਹਾਂ ਕਹਿੰਦੇ ਜਦੋਂ ਜੀਵ ਦਾ ਮਨ ਮਾਇਆ ਦੇ ਵਿੱਚ ਭਟਕਦਾ ਹੈ ਆਪਣਾ ਹਿਰਦਾ ਘਰ ਛੱਡ ਕੇ, ਤੇ ਮਾਇਆ ਦੇ ਵਿੱਚ ਕਹਿੰਦੇ ਉਸ ਮਾਇਆ ਦਾ ਲਾਲਚ ਹੈ ਪਰ ਪਰਮਾਤਮਾ ਦਾ ਨਾਮ ਦਾ ਨਹੀਂ, ਪਰਮਾਤਮਾ ਦੇ ਪਿਆਰ ਨੂੰ ਛੱਡ ਕੇ ਮਾਇਆ ਦੇ ਪਿਆਰ ਵਿੱਚ ਲੱਗਿਆ ਜੀਵ, ਫਿਰ ਕਹਿੰਦੇ ਉਹ ਸੁੱਖ ਨਹੀਂ ਪਾ ਸਕਦਾ। ਵਿਖਿਆ ਲੋਭ ਲੁਭਾਏ ਭਰਮ ਭੁਲਾਏ, ਉਹ ਕਿਉ ਕਰ ਸੁਖ ਪਾਏ। ਚਾਕਰੀ ਵਿਡਾਣੀ ਖਰੀ ਦੁਖਾਲੀ, ਆਪ ਵੇਚ ਧਰਮ ਗਵਾਏ। ਕਹਿੰਦੇ ਜੋ ਮਾਇਆ ਦੀ ਜ਼ਹਿਰ ਵਿੱਚ ਲੱਗੇ ਨੇ, ਉਹ ਕਹਿੰਦੇ ਕਦੇ ਸੁੱਖ ਨਹੀਂ ਪਾ ਸਕਦੇ, ਉਹ ਭਟਕਣਾ ਵਿੱਚ ਲੱਗੇ ਹੋਏ ਨੇ। ਜਿਵੇਂ ਕਹਿੰਦੇ ਦੂਸਰੇ ਦੀ ਚਾਕਰੀ ਕਰਨੀ, ਕਹਿੰਦੇ ਖੁਸ਼ਾਮਦ ਕਰਨੀ ਹਮੇਸ਼ਾ ਸਾਨੂੰ ਦੁਖੀ ਕਰਦੀ ਹੈ। ਆਪਾ ਭਾਵ ਕਹਿੰਦੇ ਆਪ ਵੇਚ ਧਰਮ ਗਵਾਏ। ਕਹਿੰਦੇ ਆਪਣਾ ਜਿਹੜਾ ਧਰਮ ਹੈ, ਪਰਮਾਤਮਾ ਦਾ ਨਾਂ ਲੈਣਾ, ਉਹ ਤੇ ਨਹੀਂ ਕਰ ਰਿਹਾ, ਪਰ ਕਹਿੰਦੇ ਆਪ ਨੂੰ ਮਤਲਬ ਆਪਣੇ ਆਪ ਨੂੰ ਮਾਇਆ ਲਈ ਜਿਵੇਂ ਵੇਚ ਰਿਹਾ ਹੈ, ਇਸ ਤਰ੍ਹਾਂ ਦੀ ਗੱਲ ਇਹ ਬਣਦੀ ਹੈ। ਕਹਿੰਦੇ ਇਹਦੇ ਨਾਲ ਦੁੱਖ ਹੀ ਦੁੱਖ ਹੁੰਦਾ ਹੈ ਜੀਵ ਨੂੰ। ਮਾਇਆ ਬੰਧਨ ਟਿਕੈ ਨਾਹੀ, ਖਿਨ ਖਿਨ ਦੁਖ ਸੰਤਾਏ। ਨਾਨਕ ਮਾਇਆ ਕਾ ਦੁੱਖ ਤਦੈ ਚੁਕੈ, ਜਾ ਗੁਰ ਸਬਦੀ ਚਿਤ ਲਾਏ। ਨਾਨਕ ਜੀ ਕਹਿੰਦੇ ਨੇ ਜਦੋਂ ਤੱਕ ਜੀਵ ਗੁਰੂ ਦੇ ਸ਼ਬਦ ਨਾਲ ਚਿੱਤ ਨਹੀਂ ਜੋੜਦਾ, ਉਦੋਂ ਤੱਕ ਮਾਇਆ ਦਾ ਦੁੱਖ ਖਤਮ ਨਹੀਂ ਹੋ ਸਕਦਾ। ਕਹਿੰਦੇ ਜਿਹੜੇ ਮਾਇਆ ਦੇ ਬੰਧਨ ਨੇ, ਉਹਦੇ ਨਾਲ ਜੀਵ ਦਾ ਮਨ ਚੰਚਲ ਨਹੀਂ ਰਹਿੰਦਾ, ਉਹ ਹਮੇਸ਼ਾ ਦੁੱਖ ਸੰਤਾਪ ਵਿੱਚ ਰਹਿੰਦਾ ਹੈ। ਮਨਮੁਖ ਮੁਗਧ ਗਾਵਾਰ ਪਿਰਾ ਜੀਉ, ਸ਼ਬਦ ਮਨ ਨਾ ਵਸਾਏ। ਮਾਇਆ ਕਾ ਭਰਮ ਅੰਧ ਪਿਰਾ ਜੀਉ, ਹਰ ਮਾਰਗ ਕਿਉ ਪਾਏ। ਕਹਿੰਦੇ ਜੋ ਆਪਣੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਗੁਰੂ ਦੇ ਸ਼ਬਦ ਨੂੰ ਮਨ 'ਚ ਨਹੀਂ ਵਸਾਉਂਦੇ ਤੇ ਮਾਇਆ ਦੀ ਭਟਕਣਾ ਵਿੱਚ ਜਿਵੇਂ ਅੰਨ੍ਹੇ ਹੋਏ ਨੇ। ਫਿਰ ਕਹਿੰਦੇ ਜਦੋਂ ਕੋਈ ਜੀਵ ਅੰਨ੍ਹਾ ਹੋਇਆ ਮਾਇਆ ਦੀ ਭਟਕਣਾ 'ਚ, ਫਿਰ ਉਹ ਪਰਮਾਤਮਾ ਦੇ ਦਰ ਘਰ ਦਾ ਰਸਤਾ ਕਿਵੇਂ ਪਾ ਸਕਦਾ? ਵੀ ਨਹੀਂ ਪਾ ਸਕਦਾ। ਕਿਉ ਮਾਰਗ ਪਾਏ ਬਿਨ ਸਤਿਗੁਰ ਪਾਏ, ਮਨਮੁਖ ਆਪ ਗਣਾਏ। ਹਰ ਕੇ ਚਾਕਰ ਸਦਾ ਸੁਹੇਲੇ, ਗੁਰ ਚਰਣੀ ਚਿਤ ਲਾਏ। ਕਹਿੰਦੇ ਸਤਿਗੁਰ ਨੂੰ ਪਿਆਰ ਪ੍ਰੇਮ ਕਰਨ ਤੋਂ ਬਿਨਾਂ ਮਨਮੁਖ ਆਪਾ ਭਾਵ ਗਿਣਾ ਕੇ ਕਹਿੰਦੇ ਪਰਮਾਤਮਾ ਦਾ ਮਾਰਗ ਨਹੀਂ ਪਾ ਸਕਦੇ। ਪਰ ਜਿਹੜੇ ਹਰੀ ਦੇ ਸੇਵਕ ਨੇ ਕਹਿੰਦੇ ਉਹ ਹਮੇਸ਼ਾ ਹੀ ਸੁਖੀ ਰਹਿੰਦੇ ਨੇ, ਕਿਉਂਕਿ ਗੁਰੂ ਦੇ ਚਰਨਾਂ ਨਾਲ ਚਿੱਤ ਜੋੜੀ ਰੱਖਦੇ ਨੇ। ਜਿਸਨੂੰ ਹਰ ਜੀਉ ਕਰੇ ਕਿਰਪਾ, ਸਦਾ ਹਰ ਕੇ ਗੁਣ ਗਾਏ। ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ। ਕਹਿੰਦੇ ਜਿਹਦੇ ਉੱਪਰ ਪਰਮਾਤਮਾ ਆਪ ਕਿਰਪਾ ਕਰਦਾ, ਉਹ ਜੀਵ ਪਰਮਾਤਮਾ ਦੇ ਗੁਣ ਸਦਾ ਹੀ ਗਾਉਂਦਾ ਰਹਿੰਦਾ। ਨਾਨਕ ਜੀ ਕਹਿੰਦੇ ਨੇ ਇਸ ਜੱਗ ਦੇ ਵਿੱਚ ਪਰਮਾਤਮਾ ਦਾ ਨਾਮ ਰਤਨ ਦੀ ਕਮਾਈ ਕਰਨੀ, ਇਹੀ ਲਾਹਾ ਖੱਟਣਾ ਜੀਵ ਲਈ ਸ਼ੋਭਾ ਦਿੰਦਾ। ਪਰ ਕਹਿੰਦੇ ਇਹਦੀ ਸਮਝ ਜਦੋਂ ਜੀਵ ਗੁਰੂ ਦੀ ਸ਼ਰਨ ਪੈਂਦਾ, ਫੇਰ ਸਤਿਗੁਰ ਦੇ ਰਾਹੀਂ, ਗੁਰੂ ਦੇ ਰਾਹੀਂ ਜੀਵ ਨੂੰ ਸਮਝ ਪੈਂਦੀ ਆ ਕਿ ਜਿਹੜਾ ਨਾਮ ਰਤਨ ਖੱਟਣਾ ਇਹੀ ਜੱਗ ਵਿੱਚ ਲਾਹੇ ਦਾ ਕੰਮ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰਾਗ ਗਉੜੀ ਸ਼ੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਬੈਰਾਗ ਭਇਆ ਜੀਉ, ਕਿਉ ਦੇਖਾਂ ਪ੍ਰਭ ਦਾਤੇ। ਮੇਰੇ ਮੀਤ ਸਖਾ ਹਰ ਜੀਉ, ਗੁਰ ਪੁਰਖ ਵਿਧਾਤੇ। ਪੁਰਖੋ ਵਿਧਾਤਾ ਏਕ ਸ੍ਰੀ ਧਰ, ਕਿਉ ਮਿਲਹੁ ਤੁਝੇ ਉਡੀਣੀਆਂ। ਕਰ ਕਰੈ ਸੇਵਾ ਸੀਸ ਚਰਣੀ, ਮਨ ਆਸ ਦਰਸ ਨਿਮਾਣੀਆਂ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਜੀਵ ਵੱਲੋਂ ਸਭ ਕੁਝ ਕਹਿ ਰਹੇ ਨੇ, ਪਾਤਸ਼ਾਹ ਤੇ ਜਿਸ ਤਰ੍ਹਾਂ ਆਪ ਪਰਮਾਤਮਾ ਦਾ ਰੂਪ ਨੇ। ਕਹਿੰਦੇ ਮੇਰੇ ਮਨ ਦੇ ਵਿੱਚ ਬੈਰਾਗ ਪਿਆ ਹੋਇਆ, ਬੈਰਾਗ ਪਿਆ ਪ੍ਰਭੂ ਦਾਤਾ ਜੀ, ਮੈਂ ਤੁਹਾਡਾ ਦੀਦਾਰ ਕਿਵੇਂ ਕਰਾਂ। ਹੇ ਮੇਰੇ ਮਿੱਤਰ ਸਖਾ ਪ੍ਰੀਤਮ ਜੀ, ਹੇ ਸਾਨੂੰ ਸਿਰਜਣਹਾਰ ਪਰਮਾਤਮਾ ਜੀ, ਹੇ ਮਾਇਆ ਦੇ ਪਤੀ ਪ੍ਰੀਤਮ ਜੀ, ਕਹਿੰਦੇ ਤੁਹਾਨੂੰ ਮਿਲਣ ਦੇ ਲਈ ਸਾਡੀਆਂ ਅੱਖਾਂ ਉਡੀਕ ਰਹੀਆਂ ਨੇ, ਤੁਹਾਨੂੰ ਕਿਵੇਂ ਮਿਲਿਆ ਜਾਏ। ਕਹਿੰਦੇ ਫਿਰ ਕਹਿੰਦੇ ਗੁਰੂ ਦੀ ਸੇਵਾ ਕਰਕੇ, ਗੁਰੂ ਦੇ ਚਰਨਾਂ 'ਤੇ ਸੀਸ ਰੱਖ ਕੇ, ਹੋਰ ਮੇਰੇ ਮਨ ਨੂੰ ਆਸ ਹੈ ਕਿ ਮੈਨੂੰ ਨਿਮਾਣੀ ਨੂੰ ਤੁਹਾਡਾ ਦਰਸ ਕਹਿੰਦੇ ਹੁਣ ਪ੍ਰਾਪਤ ਹੋ ਜਾਊਗਾ। ਸਾਸ ਸਾਸ ਨਾ ਘੜੀ ਵਿਸਰੈ, ਪਲ ਮੂਰਤ ਦਿਨ ਰਾਤੇ। ਨਾਨਕ ਸਾਰਿੰਗ ਜਿਉ ਪਿਆਸੇ, ਕਿਉ ਮਿਲੀਐ ਪ੍ਰਭ ਦਾਤੇ। ਨਾਨਕ ਸਾਰਿੰਗ ਜਿਉ ਪਿਆਸੇ, ਕਿਉ ਮਿਲੀਐ ਪ੍ਰਭ ਦਾਤੇ।
ਕਹਿੰਦੇ ਜਿਸ ਤਰ੍ਹਾਂ ਪਪੀਹੇ ਨੂੰ ਸਵਾਂਤੀ ਨਕਸ਼ਤਰ ਬੂੰਦ ਦੀ ਕਹਿੰਦੇ ਤਾਂਘ ਹੁੰਦੀ ਆ, ਕਹਿੰਦੇ ਉਸ ਤਰ੍ਹਾਂ ਹੀ ਸਾਨੂੰ ਆਪਣੇ ਪਿਆਰੇ ਪਰਮਾਤਮਾ ਨੂੰ ਮਿਲਣ ਦੀ ਤਾਂਘ ਹੈ। ਕਹਿੰਦੇ ਉਹਨੂੰ ਮਿਲਣ ਤੋਂ ਬਿਨਾਂ ਕਹਿੰਦੇ ਸਾਡਾ ਇੱਕ ਸਾਹ, ਘੜੀ, ਪਲ, ਦਿਨ ਰਾਤ ਕਹਿੰਦੇ ਬੜੀ ਮੁਸ਼ਕਿਲ ਦੇ ਨਾਲ ਬੀਤਦੇ ਨੇ। ਕਹਿੰਦੇ ਉਹਦੇ ਦੀਦਾਰ ਦੀ ਤਾਂਘ ਲੱਗੀ ਆ। ਇਕ ਬਿਨਉ ਕਰੋ ਜੀਉ ਸੁਣ ਕੰਤ ਪਿਆਰੇ, ਮੇਰਾ ਮਨ ਤਨ ਮੋਹਿ ਲਿਆ ਜੀਉ, ਦੇਖ ਚਲਤ ਤੁਮਾਰੇ। ਕਹਿੰਦੇ ਹੇ ਪਰਮਾਤਮਾ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਆ, ਤੁਹਾਡੇ ਕਹਿੰਦੇ ਜਿਹੜੇ ਚੋਜ ਨੇ, ਤੁਹਾਡੇ ਚੋਜ ਰੰਗ ਤਮਾਸ਼ੇ ਦੇਖ ਕੇ ਮੇਰਾ ਮਨ ਤਨ ਕਹਿੰਦੇ ਮੋਹ ਹੋ ਗਿਆ ਤੇ ਤੁਹਾਨੂੰ ਮਿਲਣ ਦੇ ਲਈ ਬੜਾ ਉਤਾਵਲਾ। ਚਲਤਾ ਤੁਮਾਰੇ ਦੇਖ ਮੋਹੀ ਉਦਾਸ ਤਨ ਕਿਉ ਧੀਰੈ, ਗੁਣਵੰਤ ਨਹਾ ਦਿਆਲ ਬਾਲਾ ਸਰਬ ਗੁਣ ਭਰਪੂਰੇ। ਕਹਿੰਦੇ ਉਹਦੇ ਚੋਜ ਦੇਖ ਕੇ, ਰੰਗ ਤਮਾਸ਼ੇ ਦੇਖ ਕੇ ਪਤੀ ਪਰਮੇਸ਼ਰ ਦੇ, ਉਹ ਜੀਵ ਇਸਤਰੀ ਕਹਿੰਦੇ ਉਦਾਸ ਹੋ ਗਈ ਉਹਨੂੰ ਮਿਲਣ ਦੇ ਲਈ, ਉਹਦੇ ਮਨ ਨੂੰ ਕਿਵੇਂ ਧੀਰਜ ਆਵੇ। ਕਹਿੰਦੇ ਪਰਮਾਤਮਾ ਗੁਣਵੰਤ ਆ, ਕਹਿੰਦੇ ਬੜਾ ਦਿਆਲੂ ਆ, ਕਹਿੰਦੇ ਹਮੇਸ਼ਾ ਜਵਾਨ ਰਹਿਣ ਵਾਲਾ, ਕਹਿੰਦੇ ਸਰਬ ਗੁਣਾ ਸਰਬ ਕਲਾ ਸਮਰੱਥ ਆ, ਕਹਿੰਦੇ ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਪਿਰ ਦੋਸ ਨਾਹੀ ਸੁਖੈ ਦਾਤੇ, ਹਉ ਵਿਛੜੀ ਬੁਰਿਆਰੇ। ਬਿਨਵੰਤ ਨਾਨਕ ਦਇਆ ਧਾਰੋ, ਘਰ ਆਵੋ ਨਾਹਾ ਪਿਆਰੇ। ਹੇ ਕਹਿੰਦੇ ਪਿਆਰੇ ਪ੍ਰੀਤਮ ਜੀ, ਕਹਿੰਦੇ ਬੇਨਤੀ ਆ ਨਾਨਕ ਜੀ, ਕਹਿੰਦੇ ਸਾਡੇ ਘਰ ਆਵੋ। ਕਹਿੰਦੇ ਜੋ ਸਾਡਾ ਵਿਛੋੜਾ ਪਿਆ ਜੀਵ ਦਾ ਤੁਹਾਡੇ ਤੋਂ, ਇਹਦੇ ਵਿੱਚ ਤੁਹਾਡਾ ਕੋਈ ਦੋਸ਼ ਨਹੀਂ। ਜੀਵ ਕਹਿੰਦਾ, ਇਹ ਕਹਿੰਦੇ ਮੇਰੇ ਜੀਵ ਦੇ ਮਾੜੇ ਕਰਮ ਨੇ, ਕਹਿੰਦੇ ਜਿਸ ਕਰਕੇ ਮੇਰਾ ਪਿਆਰੇ ਪ੍ਰੀਤਮ ਪਰਮੇਸ਼ਰ ਤੋਂ ਵਿਛੋੜਾ ਹੋ ਗਿਆ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸਦੇਸਾ। ਕਹਿੰਦੇ ਮੈਂ ਪਰਮਾਤਮਾ ਨੂੰ ਮਿਲਣ ਦੇ ਲਈ ਆਪਣਾ ਮਨ, ਆਪਣਾ ਤਨ, ਕਹਿੰਦੇ ਸਭ ਕੁਛ ਕਹਿੰਦੇ ਨਿਛਾਵਰ ਕਰ ਦਿੱਤਾ, ਪਰਮਾਤਮਾ ਦੇ ਚਰਨਾਂ ਦੇ ਵਿੱਚ ਕਹਿੰਦੇ ਅਰਪਣ ਕਰ ਦਿੱਤਾ। ਕਹਿੰਦੇ ਮੈਂ ਉਸ ਮੀਤ ਪਿਆਰੇ ਨੂੰ ਕਹਿੰਦੇ ਆਪਣਾ ਸਿਰ ਅਰਪਣ ਕਰਾਂ ਜੋ ਮੇਰਾ ਇਹ ਸੁਨੇਹਾ ਪਰਮਾਤਮਾ ਤੱਕ ਪਹੁੰਚਾ ਦੇਵੇ ਕਿ ਪਰਮਾਤਮਾ ਨੂੰ ਮਿਲਣ ਦੇ ਲਈ ਮੇਰੇ ਹਿਰਦੇ ਵਿੱਚ ਬਹੁਤ ਤਾਂਘ ਹੈ।
ਅਰਪਿਆ ਤਾਂ ਸੀਸ ਸੁਥਾਨ ਗੁਰ ਪਹਿ ਸੰਗ ਪ੍ਰਭੂ ਦਿਖਾਇਆ। ਖਿਨ ਮਾਹੇ ਸਗਲਾ ਦੂਖ ਮਿਟਿਆ, ਮਨਹੁ ਚਿੰਦਿਆ ਪਾਇਆ। ਕਹਿੰਦੇ ਮੈਂ ਗੁਰੂ ਦੇ ਚਰਨਾਂ ਤੇ ਆਪਣਾ ਸੀਸ ਅਰਪਣ ਕੀਤਾ ਤਾਂ ਗੁਰੂ ਨੇ ਮੈਨੂੰ ਪਰਮਾਤਮਾ ਮੇਰੇ ਅੰਗ ਸੰਗ ਵਸਦਾ ਦਿਖਾ ਦਿੱਤਾ। ਕਹਿੰਦੇ ਜਦੋਂ ਮੇਰਾ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ, ਕਹਿੰਦੇ ਇੱਕ ਪਲ ਵਿੱਚ ਮੇਰਾ ਸਾਰਾ ਵਿਛੋੜੇ ਦਾ ਦੁੱਖ ਖਤਮ ਹੋ ਗਿਆ ਤੇ ਮੈਂ ਆਪਣੀ ਮਨ ਦੀ ਇੱਛਾ ਪਰਮਾਤਮਾ ਨੂੰ ਜੋ ਮਿਲਣ ਦੀ ਸੀ ਉਹ ਪੂਰੀ ਹੋ ਗਈ। ਦਿਨ ਰੈਣ ਰਲੀਆਂ ਕਰੈ ਕਾਮਣ, ਮਿਟੇ ਸਗਲ ਅੰਦੇਸਾ। ਬਿਨਵੰਤ ਨਾਨਕ ਕੰਤ ਮਿਲਿਆ, ਲੋੜ ਤੇ ਹਮ ਜੈਸਾ। ਨਾਨਕ ਜੀ ਕਹਿੰਦੇ ਨੇ ਜੀਵ ਜਿਸ ਨੇ ਕਹਿੰਦੇ ਪਰਮਾਤਮਾ ਦਾ ਮਿਲਾਪ ਕਰ ਲਿਆ, ਕਹਿੰਦੇ ਉਹ ਜੀਵ ਦੇ ਸਾਰੇ ਕਹਿੰਦੇ ਅੰਦੇਸੇ ਖਤਮ ਹੋ ਗਏ। ਕਹਿੰਦੇ ਹੁਣ ਕਹਿੰਦੇ ਉਹ ਆਪਣੇ ਹਿਰਦੇ ਰੂਪੀ ਸੇਜ ਤੇ ਆਨੰਦ ਨਾਲ ਹੈ, ਕਿਉਂਕਿ ਉਹਨੂੰ ਉਹ ਪ੍ਰੀਤਮ ਪਿਆਰਾ ਪਰਮਾਤਮਾ ਮਿਲ ਗਿਆ ਜਿਸ ਦੀ ਉਹਨੂੰ ਭਾਲ ਸੀ। ਮੇਰੇ ਮਨ ਆਨੰਦ ਭਇਆ, ਜੀਉ ਵੱਜੀ ਵਾਧਾਈ। ਘਰ ਲਾਲ ਆਇਆ ਪਿਆਰਾ, ਸਭ ਤਿਖਾ ਬੁਝਾਈ। ਕਹਿੰਦੇ ਹੁਣ ਮੇਰੇ ਹਿਰਦੇ ਰੂਪੀ ਸੇਜ ਤੇ ਬੜਾ ਆਨੰਦ ਹੈ, ਕਹਿੰਦੇ ਬੜੇ ਕਹਿੰਦੇ ਵਧਾਈਆਂ ਦੇ ਗੀਤ ਚੱਲਦੇ ਨੇ। ਕਹਿੰਦੇ ਕਿਉਂ? ਮੈਂ ਆਪਣੇ ਜਿਸ ਪ੍ਰੀਤਮ ਪਿਆਰੇ ਨੂੰ ਹਿਰਦੇ ਵਿੱਚ ਲੱਭਦੀ ਸੀ, ਉਹ ਕਹਿੰਦੇ ਮੈਨੂੰ ਹਿਰਦੇ ਵਿੱਚ ਲੱਭ ਗਿਆ। ਹੁਣ ਮੇਰੀ ਕਹਿੰਦੇ ਜਿਹੜੀ ਤ੍ਰਿਸ਼ਨਾ ਦੀ ਅੱਗ ਆ ਉਹ ਖਤਮ ਹੋ ਗਈ, ਮਾਇਆ ਦੀ ਪਿਆਸ ਬੁਝ ਗਈ। ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ। ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ। ਕਹਿੰਦੇ ਜਦੋਂ ਪਰਮਾਤਮਾ ਦੇ ਨਾਲ, ਉਸ ਧਰਤੀ ਨੂੰ ਪਾਲਣ ਵਾਲੇ ਠਾਕੁਰ ਦੇ ਨਾਲ ਮੇਰਾ ਮਿਲਾਪ ਹੋ ਗਿਆ ਤਾਂ ਮੇਰੀਆਂ ਗਿਆਨ ਇੰਦਰੀਆਂ ਨੇ ਖੁਸ਼ੀ ਦੇ ਗੀਤ ਗਾਏ। ਮੇਰੀਆਂ ਜਿਹੜੀਆਂ ਗਿਆਨ ਇੰਦਰੀਆਂ ਨੇ ਉਹ ਸਾਰੀਆਂ ਖੁਸ਼ ਹੋ ਗਈਆਂ ਔਰ ਜਿਹੜੇ ਮੇਰੇ ਵਿਕਾਰ ਸੀ ਸਾਰੇ ਉਹ ਖਤਮ ਹੋ ਗਏ। ਅਨਹਤ ਵਾਜੈ ਵੱਜੇ ਘਰ ਮਹਿ, ਪਿਰ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੇ, ਹਰ ਮਿਲਿਆ ਕੰਤ ਸੁਖਦਾਈ।
ਕਹਿੰਦੇ ਹੁਣ ਮੇਰੀ ਹਿਰਦੇ ਰੂਪੀ ਸੇਜ ਤੇ ਇੱਕ ਰਸ ਕਹਿੰਦੇ ਨਿਰੰਤਰ ਕਹਿੰਦੇ ਬਿਨਾਂ ਵਜਾਇਆਂ ਖੁਸ਼ੀ ਦੇ ਵਾਜੇ ਵੱਜ ਰਹੇ ਨੇ, ਕਿਉਂਕਿ ਹਿਰਦੇ ਰੂਪੀ ਸੇਜ ਤੇ ਪਰਮਾਤਮਾ ਪਤੀ ਨਾਲ ਮਿਲਾਪ ਹੋ ਗਿਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਦਾ ਕਹਿੰਦੇ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ, ਉਹ ਸਦਾ ਸੁੱਖ ਸੁੱਖ ਰਹਿੰਦਾ ਹੈ, ਉਹ ਆਨੰਦ ਵਿੱਚ ਰਹਿੰਦਾ ਹੈ, ਉਹ ਹਮੇਸ਼ਾ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ, ਕਿਉਂਕਿ ਉਸਨੇ ਆਪਣੇ ਹਿਰਦੇ ਵਿੱਚ ਵਸਦੇ ਪਰਮਾਤਮਾ ਨੂੰ ਪਹਿਚਾਣ ਲਿਆ ਹੈ, ਅਨੁਭਵ ਕਰ ਲਿਆ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਹੋਈਆਂ ਅਨੇਕਾਂ ਗਲਤੀਆਂ ਦੀ ਮੈਨੂੰ ਮਾਫੀ ਦਿਓ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਬਖਸ਼ਦੀਆਂ ਅਣਜਾਣ ਸਮਝ ਕੇ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।